ਦੇਖੋ, ਖੇਤਾਂ ਨੂੰ ਅੱਗ ਲਗਾਈ ਗਈ ਤੇ ਜਿਸ ਦੇ ਨਾਲ ਕਾਫੀ ਪੰਛੀਆਂ ਦੇ ਬੱਚੇ ਸੜ ਕੇ ਸੁਆਹ ਹੋ ਗਏ। ਤੇ ਦੇਖੋ, ਪੰਛੀ ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਲੱਭ ਰਹੇ ਨੇ ਤੇ ਰੌਲਾ ਪਾ ਰਹੇ ਨੇ। ਇਹ ਦੇਖੋ ਜੀ। ਇਹ ਪੰਛੀ ਆਪਣੇ ਬੱਚਿਆਂ ਨੂੰ ਲੱਭ ਰਹੇ ਨੇ ਤੇ ਰੌਲਾ ਪਾ ਰਹੇ ਨੇ, ਪਰ ਉਹਨਾਂ ਦੇ ਬੱਚੇ ਇਸ ਅੱਗ ਵਿੱਚ ਸੜ ਕੇ ਸੁਆਹ ਹੋ ਚੁੱਕੇ ਨੇ। ਆਪ ਜੀ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਕੰਮ ਨਾ ਕਰਿਆ ਕਰੋ, ਬੇਜ਼ੁਬਾਨਿਆਂ ਦੀ ਜਾਨ ਨਾ ਲਿਆ ਕਰੋ। ਇਹ ਦੇਖੋ, ਕਿੰਨੇ ਪੰਛੀ ਆਪਣੇ ਬੱਚਿਆਂ ਨੂੰ ਲੱਭ ਰਹੇ ਨੇ।